ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਮਾਸਟਰ ਕੁਲਵੰਤ ਸਿੰਘ ਤੇ ਬਲਵੰਤ ਸਿੰਘ ਪਿੰਡ ਲਾੜੀਆਂ ਤੋਂ, ਇਹਨਾਂ ਲਾਏ ਬੂਟੇ ਜੀ। ਆਹ ਬਕੈਣ ਹੈ ਜੀ, ਅਮਰੂਦ, ਆਹ ਹੈਗਾ ਜੀ ਅੰਗੂਰ। ਬੜੀ ਮਿਹਰਬਾਨੀ, ਤੁਸੀਂ ਲਾਓ। ਆਹ ਲੈ ਇੰਨੀ ਥਾਂ ਵਿੱਚ ਕਿੰਨੇ ਰੁੱਖ ਲੱਗ ਗਏ। ਤੇ ਕੋਈ ਖੇਚਲ ਨਹੀਂ ਗੀ, ਲੈ ਦੋ ਟੋਏ ਪੱਟ ਕੇ ਚਾਰ ਬੂਟੇ ਨੱਪ ਦੇਣੇ ਨੇ, ਇਹਨਾਂ ਕਿਸੇ ਨੂੰ ਫਲ ਦੇਣਾ ਹੈ, ਛਾਂ ਦੇਵਣਗੇ।
ਹੂੰ ਹੂੰ ਆਹ ਉਹਨੂੰ ਤਿੰਨ ਲਾਏ ਨੇ ਕੱਲ।
ਚਾਰ।
ਚਾਰ ਲੱਗ ਗਏ।
ਹਾਂ, ਚਾਰ ਲੱਗ ਗਏ, ਦੋ ਅਮਰੂਦ, ਇੱਕ ਉਹ ਨ- ਬਕੈਣ ਤੇ ਇੱਕ ਅੰਗੂਰ। ਥਾਂ ਤਾਂ ਪਈਆਂ ਘਰਾਂ 'ਚ, ਕੋਈ ਗੱਲ ਨਹੀਂ, ਪਰ ਡਰੋ ਨਾ, ਕੁਛ ਹੁੰਦਾ ਹੈ।
ਇਹ ਦੂਜਾ ਐਪਲ ਹੈ। ਇਹ ਐਪਲ ਹੈ।
ਹਾਂ ਜੀ, ਇਹ ਅੰਗੂਰ ਹੈ।
ਹਾਂ। ਆਹ ਐਪਲ ਦਾ ਹੈ।
ਨਹੀਂ, ਅੰਗੂਰ।
ਅੰਗੂਰ ਹੈ।
ਹਾਂ, ਇਹ ਅੰਗੂਰ। ਹਾਂ, ਲਾਓ ਸਾਰੇ ਤੇ ਛਾਂ ਵੀ ਹੋਵੇਗੀ, ਫਲ ਵੀ ਦੇਣਗੇ ਤੇ ਫ੍ਰੀ ਹੈਗੇ ਨੇ। ਤੇ ਜਿੰਨੀ ਟਾਈਮ ਤੁਹਾਡਾ ਮੈਂ ਲਿਆ ਕੇ ਤੁਹਾਡੇ ਘਰੇ ਪਹੁੰਚਾ ਵੀ ਦਿਆਂਗਾ ਜੀ। ਹੋਰ ਆਪਾਂ ਇੰਨੀ ਖੇਚਲ ਕਰ ਸਕਦੇ ਹਾਂ। ਵਰਮਾ ਵੀ ਹੈਗਾ ਆਪਣੇ ਕੋਲ, ਵਰਮਾ ਵੀ ਤੁਹਾਨੂੰ ਦੇ ਦਾਂਗੇ ਤੇ ਬੂਟੇ ਵੀ ਦੇ ਦਾਂ। ਲਾਓ ਸਹੀ ਤੁਸੀਂ। ਚਲੋ, ਬੜੀ ਮਿਹਰਬਾਨੀ ਜੀ। ਆਹ ਹੋਰ ਵੀ ਨਾ ਲਾਏ ਉਹ ਤੂਤ, ਆਹ ਪਹਿਲਾਂ ਅਮਰੂਦ ਖੜਾ ਸੀ। ਲਾਓ ਰੁੱਖ ਲਾਓ, ਕੋਈ ਨੁਕਸਾਨ ਨਹੀਂ ਰੁੱਖਾਂ ਦਾ ਹੈਗਾ। ਠੀਕ ਹੈ, ਤੁਹਾਡਾ ਆਪਦਾ ਖਾਸ ਡਾਕਟਰ ਬਾਬੂ ਰਾਮ ਸੰਧਾ। ਠੀਕ ਹੈ ਜੀ, ਮਿਹਰਬਾਨੀ ਜੀ।